ਇੱਕ ਹੋਰ ਪਿੰਡ ਦੇ ਵਿੱਚ ਕਈ ਏਕੜ ਫਸਲ ਤੇ ਨਾੜ ਨੂੰ ਅੱਗ ਲੱਗਣ ਦਾ ਮਾਮਲਾ ਸਾਹਮਣੇ ਆਇਆ ਹੈ। ਇੱਥੇ ਅੱਗ ਤੇ ਸਥਾਨਕ ਲੋਕਾਂ ਤੇ ਫਾਇਰ ਬ੍ਰਿਗੇਡ ਦੀਆਂ ਟੀਮਾਂ ਦੇ ਵੱਲੋਂ ਕਾਬੂ ਪਾਇਆ ਗਿਆ। ਦੱਸਦੇ ਕਿ ਕਿਸਾਨਾਂ ਨੇ ਕਿਹਾ ਕਿ ਅੱਗ ਲੱਗਣ ਦਾ ਕਾਰਨ ਇੱਥੋਂ ਗੁਜ਼ਰਨ ਵਾਲੇ ਭਾਰਤਮਾਲਾ ਪ੍ਰੋਜੈਕਟ ਦਾ ਚੱਲ ਰਿਹਾ ਕੰਮ ਹੈ। ਦੱਸਦੇ ਕਿ ਕਿਸਾਨਾਂ ਨੇ ਕਿਹਾ ਕਿ ਇੱਥੇ ਵੈਲਡਿੰਗ ਦਾ ਕੰਮ ਚੱਲ ਰਿਹਾ ਹੈ, ਜਿਸ ਦੀ ਚਿੰਗਿਆੜੀ ਖੇਤ ਵਿੱਚ ਡਿੱਗਣ ਦੇ ਕਾਰਨ ਇੱਥੇ ਅੱਗ ਲੱਗੀ ਹੈ। ਦੇਖਦੇ ਹੀ ਦੇਖਦੇ ਇਸ ਅੱਗ ਦੀ ਲਪੇਟ ਦੇ ਵਿੱਚ ਕਈ ਏਕੜ ਖੜੀ ਫਸਲ ਅਤੇ ਨਾੜ ਵੀ ਲਪੇਟ ਦੇ ਵਿੱਚ ਆ ਗਿਆ। ਅੱਗ ਲੱਗਣ ਦੇ ਨਾਲ ਫਸਲ ਅਤੇ ਨਾੜ ਸੜ ਕੇ ਸੁਆਹ ਹੋ ਗਿਆ। ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਇਹ ਭਿਆਨਕ ਰੂਹ ਕੰਬਾਊ ਤਸਵੀਰਾਂ ਉਹਨਾਂ ਕਿਸਾਨਾਂ ਦੇ ਲਈ ਹੈ ਜਿਨ੍ਹਾਂ ਦੀ ਇਹ ਜ਼ਮੀਨ ਸੀ। ਤਾਂ ਕਈ ਏਕੜ ਫਸਲ ਜਿਹੜੀ ਹੈ ਸੜ ਕੇ ਸੁਆਹ ਹੋ ਚੁੱਕੀ ਹੈ ਤੇ ਅੱਗ ਲੱਗਣ ਦਾ ਕਾਰਨ ਇੱਥੇ ਕਿਸਾਨਾਂ ਨੇ ਭਾਰਤ ਮਾਲਾ ਪ੍ਰੋਜੈਕਟ ਦੇ ਚੱਲ ਰਹੇ ਕੰਮ ਨੂੰ ਦੱਸਿਆ ਹੈ। ਇਹ ਭਿਆਨਕ ਅੱਗ ਲੱਗਣ ਤੋਂ ਬਾਅਦ ਸਥਾਨਕ ਲੋਕਾਂ ਤੇ ਫਾਇਰ ਬ੍ਰਿਗੇਡ ਨੇ ਬੜੀ ਹੀ ਮੁਸ਼ੱਕਤ ਦੇ ਨਾਲ ਇੱਥੇ ਕਾਬੂ ਪਾਇਆ। ਤਾਂ ਦੱਸਦੇ ਕਿ ਲਗਾਤਾਰ Punjab ਦੇ ਵੱਖ-ਵੱਖ ਖੇਤਰਾਂ ਤੋਂ ਅਜਿਹੀਆਂ ਖਬਰਾਂ ਸਾਹਮਣੇ ਆ ਰਹੀਆਂ ਨੇ, ਜਿੱਥੇ ਕਿ ਖੇਤਾਂ ਦੇ ਵਿੱਚ ਅਜਿਹੀ ਭਿਆਨਕ ਅੱਗ ਲੱਗ ਰਹੀ ਹੈ ਜੋ ਕਿ ਕਈ ਏਕੜ ਫਸਲ ਤਬਾਹ ਕਰ ਰਹੀ ਹੈ। ਤੇ ਹੁਣ ਇਹ ਤਾਜ਼ਾ ਮਾਮਲਾ ਫਤਿਹਗੜ੍ਹ ਸਾਹਿਬ ਦੇ ਪਿੰਡ ਆਦਮਪੁਰ ਤੋਂ ਸਾਹਮਣੇ ਆਇਆ, ਜਿੱਥੇ ਕਈ ਏਕੜ ਫਸਲ ਤੇ ਨਾੜ ਨੂੰ ਅੱਗ ਲੱਗਣ ਕਾਰਨ ਜੋ ਹੈ ਲੱਖਾਂ ਰੁਪਏ ਦਾ ਨੁਕਸਾਨ ਹੋ ਗਿਆ ਹੈ।
ਮੈਂ ਠੇਕੇ ਤੇ ਵਾਹੀ ਕਰਦਾ ਹਾਂ। ਮੇਰਾ ਕਣਕ ਦਾ ਨੁਕਸਾਨ ਹੋਇਆ, ਜਿਹਦੇ ਕਰਕੇ ਭਰਪਾਈ ਮਿਲਣੀ ਚਾਹੀਦੀ ਮੈਨੂੰ ਤੇ ਉਰੇ ਫਾਇਰ ਬ੍ਰਿਗੇਡ ਜ਼ਰੂਰ ਹੋਣੀ ਚਾਹੀਦੀ ਹੈ। ਉਰੇ ਨੇੜੇ ਤੇੜੇ ਹੈ ਨਹੀਂ ਤੇ ਨਾ ਉਰੇ ਸਮੇਂ ਸਿਰ ਪਹੁੰਚਦੀਆਂ ਨੇ। ਉਰੇ ਪਾਣੀ ਦੀ ਦਿੱਕਤ ਬਹੁਤ ਹੈ ਜੀ। ਪਾਣੀ ਵਾਸਤੇ ਦੁਬਾਰੇ ਸਰਹੰਦ ਗੱਡੀਆਂ ਗਈਆਂ ਨੇ ਉਰੇ ਤੋਂ ਭਰਨ ਵਾਸਤੇ।
ਕੀ ਮੰਗ ਕਰਦੇ ਹੋ?
ਮੰਗ ਹੀ ਇਹੀ ਹੈ ਵੀ ਜਿਹੜਾ ਹੁਣ ਨੁਕਸਾਨ ਹੋਇਆ ਭਰਪਾਈ ਮਿਲੇ ਜੀ ਤੇ ਮੇਰਾ ਨਾੜ ਵੀ ਵਿੱਚ ਜਿਹੜਾ ਸੜਿਆ ਹੋਇਆ ਜੀ ਤੇ ਬਾਕੀ ਕਾਫੀ ਨੁਕਸਾਨ ਉਰੇ ਹੋਇਆ ਕਿਸਾਨਾਂ ਹੋਰਾਂ ਦਾ ਵੀ ਤੇ ਸਭ ਨੂੰ ਮੁਆਵਜ਼ਾ ਮਿਲਣਾ ਚਾਹੀਦਾ ਜੀ।
ਮੇਰਾ ਪਿੰਡ ਆਦਮਪੁਰ, ਮੈਂ ਗੁਰਮੁਖ ਸਿੰਘ ਬੋਲ ਰਿਹਾ ਜੀ। ਆਪਣੇ 4 ਏਕੜ ਕਰਚੇ ਜਲ ਗਈ ਤੇ 1 ਏਕੜ ਕਣਕ ਸੀ ਤੇ ਨਾ ਕੋਈ ਪਾਣੀ ਦਾ ਪ੍ਰਬੰਧ ਸੀਗਾ ਜੀ। ਉਰੇ ਪੁਲ ਤੇ ਵੈਲਡਿੰਗ ਵੁਲਡਿੰਗ ਕਰ ਰਹੇ ਸੀ ਜੀ ਵਰਕਰ, ਭਾਰਤਮਾਲਾ ਰੋਡ ਤੇ ਲੱਗੇ ਹੋਏ ਨੇ ਜੀ। ਇੱਥੋਂ ਅੱਗ ਸ਼ੁਰੂ ਹੋਈ ਆ ਤੇ ਆਪਣੇ ਸਾਰੇ ਇਲਾਕੇ 'ਚ ਅੱਗ ਫੈਲ ਗਈ ਜੀ, ਬਹੁਤ ਨੁਕਸਾਨ ਹੋਇਆ ਤੇ ਆਪਾਂ ਨੂੰ ਭਰਪਾਈ ਚਾਹੀਦੀ ਹੈ ਜੀ ਇਸ ਦੀ।
ਦੇਖੋ, ਅੱਜ ਅਸੀਂ ਇੱਥੇ ਸਾਡੇ ਫਤਿਹਗੜ੍ਹ ਸਾਹਿਬ ਦੇ ਨਾਲ ਲੱਗਦੇ ਇਲਾਕੇ ਦੇ ਵਿੱਚ ਆਦਮਪੁਰ ਪਿੰਡ ਦੇ ਨਾਲ ਜਿਹੜੇ ਰਕਬੇ ਦੇ ਵਿੱਚ ਇੱਕ ਭਾਰਤਮਾਲਾ ਪ੍ਰੋਜੈਕਟ ਆ ਜਿਹੜਾ ਉਹ ਨਿਕਲ ਰਿਹਾ ਔਰ ਉੱਥੇ ਜਿਹੜੇ ਕੰਮਕਾਰ ਕਰਦੇ ਕਾਮਿਆਂ ਤੋਂ ਗੱਲ ਜਿਹੜੀ ਇੱਥੇ ਵੈਲਡਿੰਗ ਕਰਦਿਆਂ ਤੋਂ ਇੱਥੇ ਜਿਹੜੀ ਇੱਕ ਅੱਗ ਦੀ ਚੰਗਿਆੜੀ ਨਾਲ ਅੱਗ ਸ਼ੁਰੂ ਹੋਈ, ਜਿਹਦੇ ਨਾਲ ਸਾਡੇ ਇਲਾਕੇ ਦੇ ਵਿੱਚ ਬਹੁਤ ਵੱਡਾ ਨੁਕਸਾਨ ਹੋਇਆ। ਖਾਸ ਤੌਰ ਤੇ ਇਸ ਪਿੰਡ ਦੇ ਵਿੱਚ ਜਿੱਥੋਂ ਅੱਗ ਸ਼ੁਰੂ ਹੋਈ, ਜਿੱਥੇ ਦੋ ਕਿਸਾਨਾਂ ਦੀ ਕਣਕ ਆ ਜਿਹੜੀ ਉਹ ਜਲ ਕੇ ਸੁਆਹ ਹੋਈ। ਇੱਕ ਕਿਸਾਨ ਦਾ 1 ਏਕੜ, ਇੱਕ ਦੀ 5 ਕਨਾਲ ਹੈ ਔਰ ਉਹਦੇ ਨਾਲ ਹਜ਼ਾਰਾਂ ਸੈਂਕੜੇ ਏਕੜ ਜਿਹੜੇ ਇੱਥੋਂ ਜਿਹੜੇ ਕਰਚੇ ਜਿਨ੍ਹਾਂ ਦੀ ਅਜੇ ਤੂੜੀ ਬਣਨੀ ਸੀ, ਉਹ ਜਿਹੜੇ ਨੁਕਸਾਨੇ ਗਏ, ਉਹ ਸੜ ਕੇ ਸੁਆਹ ਹੋ ਗਏ। ਔਰ ਜਿਹੜੇ ਕਿਸਾਨਾਂ ਦੇ ਵਿੱਚ ਟਰੈਕਟਰ, ਤੂੜੀ ਵਾਲੀਆਂ ਮਸ਼ੀਨਾਂ ਜਾਂ ਕੰਬਾਈਨਾਂ ਚੱਲਦੀਆਂ ਸੀ, ਉਹਨਾਂ ਨੇ ਭਜਾ ਕੇ ਵਿੱਚੋਂ ਕੱਢੀਆਂ। ਔਰ ਇਹਦੇ ਨਾਲ ਲੱਗਦੀ ਜਿਹੜੇ ਸਰਹੰਦ ਨਹਿਰ ਹੈ, ਉਹ ਨਹਿਰ ਦੇ ਨਾਲ ਨਾਲ ਜਿੰਨੇ ਵੀ ਦਰਖਤ ਖੜੇ ਸੀ, ਉਹ ਸਾਰੇ ਦਰਖਤ ਨੇ ਜਿਹੜੇ 50-50, 100-100 ਸਾਲ ਪੁਰਾਣੇ, ਉਹ ਸਾਰੇ ਦਰਖਤ ਵੀ ਸੜ ਕੇ ਸੁਆਹ ਹੋ ਗਏ। ਸੋ ਇਹ ਜਿਹੜੀ ਸਾਰੀ ਅਣਗਹਿਲੀ ਹੋਈ, ਇਹ ਅਣਗਹਿਲੀ ਭਾਰਤ ਮਾਲਾ ਪ੍ਰੋਜੈਕਟ ਦੇ ਕੰਮ ਕਰਦੇ ਕਾਮਿਆਂ ਤੋਂ ਹੋਈ ਔਰ ਉਹਨਾਂ ਦੀ ਅਣਗਹਿਲੀ ਦੇ ਕਾਰਨ ਐਡਾ ਵੱਡਾ ਨੁਕਸਾਨ ਜਿਹੜਾ ਕਿਸਾਨਾਂ ਨੂੰ ਝੱਲਣਾ ਪਿਆ। ਔਰ ਖਾਸ ਤੌਰ ਤੇ ਅਸੀਂ ਅੱਗੇ ਜਾ ਕੇ ਦੇਖ ਕੇ ਆਏ ਹਾਂ, ਪਿੰਡ ਨਬੀਪੁਰ ਦੇ ਵਿੱਚ ਵੀ ਜਾ ਕੇ ਜਿਹੜੀ ਅੱਗ ਹੈ ਬਲਣ ਲੱਗੀ ਸੀ, ਉੱਥੇ ਦੇ ਲੋਕਾਂ ਨੇ ਇਕੱਠੇ ਹੋ ਕੇ ਅੱਗ ਨੂੰ ਰੋਕਿਆ, ਨਹੀਂ ਤਾਂ ਪਿੰਡ ਵੀ ਸੜ ਕੇ ਸੁਆਹ ਹੋ ਜਾਂਦਾ ਜਿਵੇਂ ਅੱਗ ਇੰਨੀ ਤੇਜ਼ੀ ਨਾਲ ਅੱਗ ਵਧੀ। ਸੋ ਅਸੀਂ ਅੱਜ ਇੱਥੇ ਕਿਸਾਨ ਸਾਰੇ ਇਕੱਠੇ ਹੋਏ ਆ, ਨਾ ਇੱਥੇ ਕੋਈ ਡਿਪਟੀ ਕਮਿਸ਼ਨਰ ਆਇਆ, ਨਾ ਕੋਈ ਇੱਥੇ ਤਹਿਸੀਲਦਾਰ ਆਇਆ, ਨਾ ਕੋਈ ਐਸਡੀਐਮ ਆਇਆ, ਨਾ ਕੋਈ ਐਸਐਚਓ ਆਇਆ, ਨਾ ਕੋਈ ਡੀਐਸਪੀ ਆਇਆ। ਔਰ ਐਡਾ ਵੱਡਾ ਨੁਕਸਾਨ ਹੋ ਗਿਆ ਜਿਹੜਾ ਕਿ ਅਣਗਹਿਲੀ ਦੇ ਕਾਰਨ ਹੋਇਆ। ਔਰ ਇੱਥੇ ਕੋਈ ਪ੍ਰਸ਼ਾਸਨਿਕ ਅਧਿਕਾਰੀ, ਕੋਈ ਸਰਕਾਰ ਦਾ ਨੁਮਾਇੰਦਾ ਇੱਥੇ ਆ ਕੇ ਇਹ ਕਿਸਾਨਾਂ ਦੀ ਸਾਰ ਲੈਣ ਨਹੀਂ ਪਹੁੰਚਿਆ। ਸੋ ਅਸੀਂ ਅੱਜ ਵੀ ਪ੍ਰਸ਼ਾਸਨ ਤੋਂ ਜਿੱਥੇ ਮੰਗ ਕਰਦੇ ਹਾਂ ਕਿ ਇਮੀਡੀਏਟ ਜਿਹਦੀ ਅਣਗਹਿਲੀ ਦੇ ਨਾਲ ਇਹ ਨੁਕਸਾਨ ਹੋਇਆ, ਉਹਦੇ ਉੱਤੇ ਕਾਰਵਾਈ ਹੋਣੀ ਚਾਹੀਦੀ ਹੈ। ਉਹ ਤੋਂ ਕਾਰਵਾਈ ਕਰਕੇ ਜਿੰਨੇ ਕਿਸਾਨਾਂ ਦਾ ਨੁਕਸਾਨ ਹੋਇਆ, ਇਹ ਸਾਰੇ ਕਿਸਾਨਾਂ ਦੀ ਉਸ ਠੇਕੇਦਾਰ ਤੋਂ ਸਾਰੀ ਭਰਪਾਈ ਹੋਣੀ ਚਾਹੀਦੀ ਹੈ, ਤਾਂ ਕਿ ਜਿਹੜੀ ਇਹ ਕਿਸਾਨਾਂ ਨੂੰ ਕੁਛ ਮਾੜੀ ਮੋਟੀ ਰਾਹਤ ਮਿਲ ਸਕੇ। ਨਹੀਂ ਅੱਜ ਜਿਹੜੇ ਕਿਸਾਨ ਨੇ ਇਹ ਆਪਣੇ ਪਸ਼ੂਆਂ ਦੇ ਹਰੇ ਚਾਰੇ ਤੋਂ ਵੀ ਅਸਮਰਥ ਹੋ ਗਏ। ਇਹਨਾਂ ਕੋਲ ਅੱਜ ਤੂੜੀ ਜਿਹੜੀ ਬਣਾਉਣ ਦਾ ਵੀ ਕੋਈ ਸਾਧਨ ਨਹੀਂ ਰਿਹਾ, ਜਦੋਂ ਇਹਨਾਂ ਦੇ ਖੇਤਾਂ ਦੇ ਵਿੱਚ ਜਿਹੜੇ ਇਹਨਾਂ ਦੇ ਨਾੜ ਆ ਉਹ ਵੀ ਫੁੱਕ ਗਿਆ। ਸੋ ਇਸ ਕਰਕੇ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਤੁਰੰਤ ਜਿਹਦੀ ਅਣਗਹਿਲੀ ਉਹਦੇ ਖਿਲਾਫ ਕਾਰਵਾਈ ਕੀਤੀ ਜਾਵੇ ਔਰ ਜਿੰਨੀ ਕਿਸਾਨਾਂ ਦੀ ਨੁਕਸਾਨ ਹੋਇਆ, ਸਾਰੇ ਕਿਸਾਨਾਂ ਦੀ ਜਿਹੜੀ ਹੈ ਉਹ ਭਰਪਾਈ ਕਰਵਾਈ ਜਾਵੇ, ਇਹ ਸਾਡੀ ਮੰਗ ਆ। ਜਿੰਨੇ ਕਿਸਾਨਾਂ ਦਾ ਨੁਕਸਾਨ ਹੋਇਆ, ਇਹਨਾਂ ਕਿਸਾਨਾਂ ਨੂੰ ਘੱਟੋ ਘੱਟ ਜਿਹਦੀ ਕਣਕ ਦਾ ਖੇਤ ਸੜਿਆ, ਉਹਨੂੰ ਘੱਟ ਤੋਂ ਘੱਟ 50 ਤੋਂ 55 ਹਜ਼ਾਰ ਰੁਪਏ ਮੁਆਵਜ਼ਾ ਮਿਲਣਾ ਚਾਹੀਦਾ। ਔਰ ਜਿਹੜੇ ਕਿਸਾਨ ਦੇ ਨਾੜ ਫੁਕਿਆ, ਉਹਨਾਂ ਨੂੰ ਘੱਟ ਤੋਂ ਘੱਟ 3000 ਰੁਪਏ ਏਕੜ ਜਿਹੜਾ ਉਹ ਮਿਲਣਾ ਚਾਹੀਦਾ। ਔਰ ਦੂਜੀ ਸਾਡੀ ਮੰਗ ਆ, ਅਸੀਂ ਪਿਛਲੇ ਜਿਹੜੀ ਬਲਾੜੀ ਪਿੰਡ ਦੇ ਵਿੱਚ ਅੱਗ ਲੱਗੀ, ਉੱਥੇ ਵੀ ਅਸੀਂ ਇਹ ਸਰਕਾਰ ਤੋਂ ਮੰਗ ਕੀਤੀ ਸੀ ਵੀ ਜਿਹੜੀਆਂ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨੇ, ਇਹ ਸਰਹੰਦ ਸ਼ਹਿਰ ਦੇ ਸੈਂਟਰ ਦੇ ਵਿੱਚ ਖੜਾਈਆਂ ਹੋਈਆਂ, ਜਿੱਥੇ ਆਮ ਲੋਕਾਂ ਨੂੰ ਸਕੂਟਰ ਕਾਰਾਂ ਲੈ ਕੇ ਜਾਣਾ ਵੀ ਔਖਾ ਹੋਇਆ ਹੋਇਆ। ਉੱਥੋਂ ਗੱਡੀਆਂ ਜਦੋਂ ਇੱਥੋਂ ਫੋਨ ਕਿਤੇ ਵੀ ਕਿਤੇ ਅੱਗ ਲੱਗਦੀ ਆ ਤਾਂ ਫੋਨ ਕਰਦੇ ਆ ਤਾਂ ਉੱਥੋਂ ਗੱਡੀਆਂ ਨਿਕਲਣ ਨੂੰ ਇੱਕ ਇੱਕ ਘੰਟਾ ਸਮਾਂ ਲੱਗਦਾ। ਔਰ ਅਸੀਂ ਮੰਗ ਕਰਦੇ ਹਾਂ ਸਰਕਾਰ ਤੋਂ ਵੀ ਘੱਟੋ ਘੱਟ 15-15 ਪਿੰਡਾਂ ਦਾ, 20-20 ਪਿੰਡਾਂ ਦਾ ਜ਼ੋਨ ਬਣਾ ਕੇ ਉੱਥੇ ਇਹ ਦਿਨਾਂ ਦੇ ਵਿੱਚ ਜਦੋਂ ਕਣਕ ਦੀ ਫਸਲ ਪੱਕੀ ਹੁੰਦੀ ਹੈ, ਕੋਈ ਵੀ ਫਸਲ ਦੂਜੀ ਸਾਡੀ ਝੋਨੇ ਦੀ ਫਸਲ ਪੱਕੀ ਹੁੰਦੀ ਆ, ਉਹਨਾਂ ਦਿਨਾਂ ਦੇ ਵਿੱਚ ਜ਼ੋਨ ਬਣਾ ਕੇ 20-20 ਪਿੰਡਾਂ ਦਾ, ਉਹਦੇ ਵਿੱਚ ਸਾਡੀਆਂ ਜਿਹੜੀਆਂ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਖੜਨੀਆਂ ਚਾਹੀਦੀਆਂ, ਤਾਂ ਕਿ ਜੇ ਕਿਸੇ ਨੂੰ ਜ਼ਰੂਰਤ ਹੋਵੇ ਤਾਂ ਇਮੀਡੀਏਟ ਫਾਇਰ ਬ੍ਰਿਗੇਡ ਉੱਥੇ ਪਹੁੰਚ ਕੇ ਉਸ ਆਗੂ ਤੇ ਇਹੋ ਜਿਹੀ ਅਣਸੁਖਾਵੀਂ ਜਿੱਥੇ ਘਟਨਾ ਵਾਪਰਦੀ ਉਹਦੇ ਤੇ ਕਾਬੂ ਪਾਇਆ ਜਾ ਸਕੇ। ਸਾਡੀ ਇਹ ਸਰਕਾਰ ਤੋਂ ਇਹ ਵੀ ਮੰਗ ਆ।
ਇੱਕ ਹੋਰ ਪਿੰਡ ਦੇ ਵਿੱਚ ਕਈ ਏਕੜ ਫਸਲ ਤੇ ਨਾੜ ਨੂੰ ਅੱਗ ਲੱਗਣ ਦਾ ਮਾਮਲਾ ਸਾਹਮਣੇ ਆਇਆ ਹੈ। ਇੱਥੇ ਅੱਗ ਤੇ ਸਥਾਨਕ ਲੋਕਾਂ ਤੇ ਫਾਇਰ ਬ੍ਰਿਗੇਡ ਦੀਆਂ ਟੀਮਾਂ ਦੇ ਵੱਲੋਂ ਕਾਬੂ ਪਾਇਆ ਗਿਆ। ਦੱਸਦੇ ਕਿ ਕਿਸਾਨਾਂ ਨੇ ਕਿਹਾ ਕਿ ਅੱਗ ਲੱਗਣ ਦਾ ਕਾਰਨ ਇੱਥੋਂ ਗੁਜ਼ਰਨ ਵਾਲੇ ਭਾਰਤ ਮਾਲਾ ਪ੍ਰੋਜੈਕਟ ਦਾ ਚੱਲ ਰਿਹਾ ਕੰਮ ਹੈ। ਦੱਸਦੇ ਕਿ ਕਿਸਾਨਾਂ ਨੇ ਕਿਹਾ ਕਿ ਇੱਥੇ ਵੈਲਡਿੰਗ ਦਾ ਕੰਮ ਚੱਲ ਰਿਹਾ ਹੈ, ਜਿਸ ਦੀ ਚਿੰਗਿਆੜੀ ਖੇਤ ਵਿੱਚ ਡਿੱਗਣ ਦੇ ਕਾਰਨ ਇੱਥੇ ਅੱਗ ਲੱਗੀ ਹੈ। ਦੇਖਦੇ ਹੀ ਦੇਖਦੇ ਇਸ ਅੱਗ ਦੀ ਲਪੇਟ ਦੇ ਵਿੱਚ ਕਈ ਏਕੜ ਖੜੀ ਫਸਲ ਅਤੇ ਨਾੜ ਵੀ ਲਪੇਟ ਦੇ ਵਿੱਚ ਆ ਗਿਆ।
ਅੱਗ ਲੱਗਣ ਦੇ ਨਾਲ ਫਸਲ ਅਤੇ ਨਾੜ ਸੜ ਕੇ ਸੁਆਹ ਹੋ ਗਿਆ। ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਇਹ ਭਿਆਨਕ ਰੂਹ ਕੰਬਾਊ ਤਸਵੀਰਾਂ ਉਹਨਾਂ ਕਿਸਾਨਾਂ ਦੇ ਲਈ ਹੈ ਜਿਨ੍ਹਾਂ ਦੀ ਇਹ ਜ਼ਮੀਨ ਸੀ। ਤਾਂ ਕਈ ਏਕੜ ਫਸਲ ਜਿਹੜੀ ਹੈ ਸੜ ਕੇ ਸੁਆਹ ਹੋ ਚੁੱਕੀ ਹੈ ਤੇ ਅੱਗ ਲੱਗਣ ਦਾ ਕਾਰਨ ਇੱਥੇ ਕਿਸਾਨਾਂ ਨੇ ਭਾਰਤ ਮਾਲਾ ਪ੍ਰੋਜੈਕਟ ਦੇ ਚੱਲ ਰਹੇ ਕੰਮ ਨੂੰ ਦੱਸਿਆ ਹੈ। ਇਹ ਭਿਆਨਕ ਅੱਗ ਲੱਗਣ ਤੋਂ ਬਾਅਦ ਸਥਾਨਕ ਲੋਕਾਂ ਤੇ ਫਾਇਰ ਬ੍ਰਿਗੇਡ ਨੇ ਬੜੀ ਹੀ ਮੁਸ਼ੱਕਤ ਦੇ ਨਾਲ ਇੱਥੇ ਕਾਬੂ ਪਾਇਆ। ਤਾਂ ਦੱਸਦੇ ਕਿ ਲਗਾਤਾਰ Punjab ਦੇ ਵੱਖ-ਵੱਖ ਖੇਤਰਾਂ ਤੋਂ ਅਜਿਹੀਆਂ ਖਬਰਾਂ ਸਾਹਮਣੇ ਆ ਰਹੀਆਂ ਨੇ, ਜਿੱਥੇ ਕਿ ਖੇਤਾਂ ਦੇ ਵਿੱਚ ਅਜਿਹੀ ਭਿਆਨਕ ਅੱਗ ਲੱਗ ਰਹੀ ਹੈ ਜੋ ਕਿ ਕਈ ਏਕੜ ਫਸਲ ਤਬਾਹ ਕਰ ਰਹੀ ਹੈ। ਤੇ ਹੁਣ ਇਹ ਤਾਜ਼ਾ ਮਾਮਲਾ ਫਤਿਹਗੜ੍ਹ ਸਾਹਿਬ ਦੇ ਪਿੰਡ ਆਦਮਪੁਰ ਤੋਂ ਸਾਹਮਣੇ ਆਇਆ, ਜਿੱਥੇ ਕਈ ਏਕੜ ਫਸਲ ਤੇ ਨਾੜ ਨੂੰ ਅੱਗ ਲੱਗਣ ਕਾਰਨ ਜੋ ਹੈ ਲੱਖਾਂ ਰੁਪਏ ਦਾ ਨੁਕਸਾਨ ਹੋ ਗਿਆ ਹੈ।
ਮੇਰੇ ਠੇਕੇ ਤੇ ਵਾਹੀ ਕਰਦਾ ਹਾਂ। ਮੇਰਾ ਕਣਕ ਦਾ ਨੁਕਸਾਨ ਹੋਇਆ, ਜਿਹਦੇ ਕਰਕੇ ਭਰਪਾਈ ਮਿਲਣੀ ਚਾਹੀਦੀ ਮੈਨੂੰ ਤੇ ਉਰੇ ਫਾਇਰ ਬ੍ਰਿਗੇਡ ਜ਼ਰੂਰ ਹੋਣੀ ਚਾਹੀਦੀ ਹੈ। ਉਰੇ ਨੇੜੇ ਤੇੜੇ ਹੈ ਨਹੀਂ ਤੇ ਨਾ ਉਰੇ ਸਮੇਂ ਸਿਰ ਪਹੁੰਚਦੀਆਂ ਨੇ। ਉਰੇ ਪਾਣੀ ਦੀ ਦਿੱਕਤ ਬਹੁਤ ਹੈ ਜੀ। ਪਾਣੀ ਵਾਸਤੇ ਦੁਬਾਰੇ ਸਰਹੰਦ ਗੱਡੀਆਂ ਗਈਆਂ ਨੇ ਉਰੇ ਤੋਂ ਭਰਨ ਵਾਸਤੇ।
ਕੀ ਮੰਗ ਕਰਦੇ ਹੋ?
ਮੰਗ ਹੀ ਇਹੀ ਹੈ ਵੀ ਜਿਹੜਾ ਹੁਣ ਨੁਕਸਾਨ ਹੋਇਆ ਭਰਪਾਈ ਮਿਲੇ ਜੀ, ਤੇ ਮੇਰਾ ਨਾੜ ਵੀ ਵਿੱਚ ਜਿਹੜਾ ਸੜਿਆ ਹੋਇਆ ਜੀ ਤੇ ਬਾਕੀ ਕਾਫੀ ਨੁਕਸਾਨ ਉਰੇ ਹੋਇਆ ਕਿਸਾਨਾਂ ਹੋਰਾਂ ਦਾ ਵੀ, ਤੇ ਸਭ ਨੂੰ ਮੁਆਵਜ਼ਾ ਮਿਲਣਾ ਚਾਹੀਦਾ ਜੀ।
ਮੇਰਾ ਪਿੰਡ ਆਦਮਪੁਰ, ਮੈਂ ਗੁਰਮੁਖ ਸਿੰਘ ਬੋਲ ਰਿਹਾ ਜੀ। ਆਪਣੇ 4 ਏਕੜ ਕਾਚੇ ਜਲ ਗਈ ਤੇ 1 ਏਕੜ ਕਣਕ ਸੀ ਤੇ ਨਾ ਕੋਈ ਪਾਣੀ ਦਾ ਪ੍ਰਬੰਧ ਸੀਗਾ ਜੀ। ਉਰੇ ਪੁਲ ਤੇ ਵੈਲਡਿੰਗ ਵੁਲਡਿੰਗ ਕਰ ਰਹੇ ਸੀ ਜੀ ਵਰਕਰ, ਭਾਰਤਮਾਲਾ ਰੋਡ ਤੇ ਲੱਗੇ ਹੋਏ ਨੇ ਜੀ। ਇੱਥੋਂ ਅੱਗ ਸ਼ੁਰੂ ਹੋਈ ਆ ਤੇ ਆਪਣੇ ਸਾਰੇ ਇਲਾਕੇ 'ਚ ਅੱਗ ਫੈਲ ਗਈ ਜੀ, ਬਹੁਤ ਨੁਕਸਾਨ ਹੋਇਆ ਤੇ ਆਪਾਂ ਨੂੰ ਭਰਪਾਈ ਚਾਹੀਦੀ ਹੈ ਜੀ ਇਸ ਦੀ।
ਦੇਖੋ, ਅੱਜ ਅਸੀਂ ਇੱਥੇ ਸਾਡੇ ਫਤਿਹਗੜ੍ਹ ਸਾਹਿਬ ਦੇ ਨਾਲ ਲੱਗਦੇ ਇਲਾਕੇ ਦੇ ਵਿੱਚ ਆਦਮਪੁਰ ਪਿੰਡ ਦੇ ਨਾਲ ਜਿਹੜੇ ਰਕਬੇ ਦੇ ਵਿੱਚ ਇੱਕ ਭਾਰਤਮਾਲਾ ਪ੍ਰੋਜੈਕਟ ਆ ਜਿਹੜਾ ਉਹ ਨਿਕਲ ਰਿਹਾ ਔਰ ਉੱਥੇ ਜਿਹੜੇ ਕੰਮਕਾਰ ਕਰਦੇ ਕਾਮਿਆਂ ਤੋਂ ਗੱਲ ਜਿਹੜੀ ਇੱਥੇ ਵੈਲਡਿੰਗ ਕਰਦਿਆਂ ਤੋਂ ਇੱਥੇ ਜਿਹੜੀ ਇੱਕ ਅੱਗ ਦੀ ਚੰਗਿਆੜੀ ਨਾਲ ਅੱਗ ਸ਼ੁਰੂ ਹੋਈ, ਜਿਹਦੇ ਨਾਲ ਸਾਡੇ ਇਲਾਕੇ ਦੇ ਵਿੱਚ ਬਹੁਤ ਵੱਡਾ ਨੁਕਸਾਨ ਹੋਇਆ। ਖਾਸ ਤੌਰ ਤੇ ਇਸ ਪਿੰਡ ਦੇ ਵਿੱਚ ਜਿੱਥੋਂ ਅੱਗ ਸ਼ੁਰੂ ਹੋਈ, ਜਿੱਥੇ ਦੋ ਕਿਸਾਨਾਂ ਦੀ ਕਣਕ ਆ ਜਿਹੜੀ ਉਹ ਜਲ ਕੇ ਸੁਆਹ ਹੋਈ। ਇੱਕ ਕਿਸਾਨ ਦਾ 1 ਏਕੜ ਹੈ, ਇੱਕ ਦੀ 5 ਕਨਾਲ ਹੈ ਔਰ ਉਹਦੇ ਨਾਲ ਹਜ਼ਾਰਾਂ ਸੈਂਕੜੇ ਏਕੜ ਜਿਹੜੇ ਇੱਥੋਂ ਜਿਹੜੇ ਕਰਚੇ ਜਿਨ੍ਹਾਂ ਦੀ ਅਜੇ ਤੂੜੀ ਬਣਨੀ ਸੀ, ਉਹ ਜਿਹੜੇ ਨੁਕਸਾਨੇ ਗਏ, ਉਹ ਸੜ ਕੇ ਸੁਆਹ ਹੋ ਗਏ। ਔਰ ਜਿਹੜੇ ਕਿਸਾਨਾਂ ਦੇ ਵਿੱਚ ਟਰੈਕਟਰ, ਤੂੜੀ ਵਾਲੀਆਂ ਮਸ਼ੀਨਾਂ ਜਾਂ ਕੰਬਾਈਨਾਂ ਚੱਲਦੀਆਂ ਸੀ, ਉਹਨਾਂ ਨੇ ਭਜਾ ਕੇ ਵਿੱਚੋਂ ਕੱਢੀਆਂ। ਔਰ ਇਹਦੇ ਨਾਲ ਲੱਗਦੀ ਜਿਹੜੇ ਸਰਹੰਦ ਨਹਿਰ ਹੈ, ਉਹ ਨਹਿਰ ਦੇ ਨਾਲ ਨਾਲ ਜਿੰਨੇ ਵੀ ਦਰਖਤ ਖੜੇ ਸੀ, ਉਹ ਸਾਰੇ ਦਰਖਤ ਨੇ ਜਿਹੜੇ 50-50, 100-100 ਸਾਲ ਪੁਰਾਣੇ, ਉਹ ਸਾਰੇ ਦਰਖਤ ਵੀ ਸੜ ਕੇ ਸੁਆਹ ਹੋ ਗਏ। ਸੋ ਇਹ ਜਿਹੜੀ ਸਾਰੀ ਅਣਗਹਿਲੀ ਹੋਈ, ਇਹ ਅਣਗਹਿਲੀ ਭਾਰਤ ਮਾਲਾ ਪ੍ਰੋਜੈਕਟ ਦੇ ਕੰਮ ਕਰਦੇ ਕਾਮਿਆਂ ਤੋਂ ਹੋਈ ਔਰ ਉਹਨਾਂ ਦੀ ਅਣਗਹਿਲੀ ਦੇ ਕਾਰਨ ਐਡਾ ਵੱਡਾ ਨੁਕਸਾਨ ਜਿਹੜਾ ਕਿਸਾਨਾਂ ਨੂੰ ਝੱਲਣਾ ਪਿਆ। ਔਰ ਖਾਸ ਤੌਰ ਤੇ ਅਸੀਂ ਅੱਗੇ ਜਾ ਕੇ ਦੇਖ ਕੇ ਆਏ ਹਾਂ, ਪਿੰਡ ਨਬੀਪੁਰ ਦੇ ਵਿੱਚ ਵੀ ਜਾ ਕੇ ਜਿਹੜੀ ਅੱਗ ਹੈ ਬਲਣ ਲੱਗੀ ਸੀ, ਉੱਥੇ ਦੇ ਲੋਕਾਂ ਨੇ ਇਕੱਠੇ ਹੋ ਕੇ ਅੱਗ ਨੂੰ ਰੋਕਿਆ, ਨਹੀਂ ਤਾਂ ਪਿੰਡ ਵੀ ਸੜ ਕੇ ਸੁਆਹ ਹੋ ਜਾਂਦਾ ਜਿਵੇਂ ਅੱਗ ਇੰਨੀ ਤੇਜ਼ੀ ਨਾਲ ਅੱਗ ਵਧੀ। ਸੋ ਅਸੀਂ ਅੱਜ ਇੱਥੇ ਕਿਸਾਨ ਸਾਰੇ ਇਕੱਠੇ ਹੋਏ ਆ, ਨਾ ਇੱਥੇ ਕੋਈ ਡਿਪਟੀ ਕਮਿਸ਼ਨਰ ਆਇਆ, ਨਾ ਕੋਈ ਇੱਥੇ ਤਹਿਸੀਲਦਾਰ ਆਇਆ, ਨਾ ਕੋਈ ਐਸਡੀਐਮ ਆਇਆ, ਨਾ ਕੋਈ ਐਸਐਚਓ ਆਇਆ, ਨਾ ਕੋਈ ਡੀਐਸਪੀ ਆਇਆ।
ਔਰ ਐਡਾ ਵੱਡਾ ਨੁਕਸਾਨ ਹੋ ਗਿਆ ਜਿਹੜਾ ਕਿ ਅਣਗਹਿਲੀ ਦੇ ਕਾਰਨ ਹੋਇਆ, ਔਰ ਇੱਥੇ ਕੋਈ ਪ੍ਰਸ਼ਾਸਨਿਕ ਅਧਿਕਾਰੀ, ਕੋਈ ਸਰਕਾਰ ਦਾ ਨੁਮਾਇੰਦਾ ਇੱਥੇ ਆ ਕੇ ਇਹ ਕਿਸਾਨਾਂ ਦੀ ਸਾਰ ਲੈਣ ਨਹੀਂ ਪਹੁੰਚਿਆ। ਸੋ ਅਸੀਂ ਅੱਜ ਵੀ ਪ੍ਰਸ਼ਾਸਨ ਤੋਂ ਜਿੱਥੇ ਮੰਗ ਕਰਦੇ ਹਾਂ ਕਿ ਇਮੀਡੀਏਟ ਜਿਹਦੀ ਅਣਗਹਿਲੀ ਦੇ ਨਾਲ ਇਹ ਨੁਕਸਾਨ ਹੋਇਆ ਉਹਦੇ ਉੱਤੇ ਕਾਰਵਾਈ ਹੋਣੀ ਚਾਹੀਦੀ ਹੈ। ਉਹ ਤੋਂ ਕਾਰਵਾਈ ਕਰਕੇ ਜਿੰਨੇ ਕਿਸਾਨਾਂ ਦਾ ਨੁਕਸਾਨ ਹੋਇਆ ਇਹ ਸਾਰੇ ਕਿਸਾਨਾਂ ਦੀ ਉਸ ਠੇਕੇਦਾਰ ਤੋਂ ਸਾਰੀ ਭਰਪਾਈ ਹੋਣੀ ਚਾਹੀਦੀ ਹੈ, ਤਾਂ ਕਿ ਜਿਹੜੀ ਇਹ ਕਿਸਾਨਾਂ ਨੂੰ ਕੁਛ ਮਾੜੀ ਮੋਟੀ ਰਾਹਤ ਮਿਲ ਸਕੇ। ਨਹੀਂ ਅੱਜ ਜਿਹੜੇ ਕਿਸਾਨ ਨੇ ਇਹ ਆਪਣੇ ਪਸ਼ੂਆਂ ਦੇ ਹਰੇ ਚਾਰੇ ਤੋਂ ਵੀ ਅਸਮਰਥ ਹੋ ਗਏ। ਇਹਨਾਂ ਕੋਲ ਅੱਜ ਤੂੜੀ ਜਿਹੜੀ ਬਣਾਉਣ ਦਾ ਵੀ ਕੋਈ ਸਾਧਨ ਨਹੀਂ ਰਿਹਾ, ਜਦੋਂ ਇਹਨਾਂ ਦੇ ਖੇਤਾਂ ਦੇ ਵਿੱਚ ਜਿਹੜੇ ਇਹਨਾਂ ਦੇ ਨਾੜ ਆ ਉਹ ਵੀ ਫੁੱਕ ਗਿਆ। ਸੋ ਇਸ ਕਰਕੇ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਤੁਰੰਤ ਜਿਹਦੀ ਅਣਗਹਿਲੀ ਉਹਦੇ ਖਿਲਾਫ ਕਾਰਵਾਈ ਕੀਤੀ ਜਾਵੇ ਔਰ ਜਿੰਨੀ ਕਿਸਾਨਾਂ ਦੀ ਨੁਕਸਾਨ ਹੋਇਆ ਸਾਰੇ ਕਿਸਾਨਾਂ ਦੀ ਜਿਹੜੀ ਹੈ ਉਹ ਭਰਪਾਈ ਕਰਵਾਈ ਜਾਵੇ, ਇਹ ਸਾਡੀ ਮੰਗ ਆ। ਜਿੰਨੇ ਕਿਸਾਨਾਂ ਦਾ ਨੁਕਸਾਨ ਹੋਇਆ ਇਹਨਾਂ ਕਿਸਾਨਾਂ ਨੂੰ ਘੱਟੋ ਘੱਟ ਜਿਹਦੀ ਕਣਕ ਦਾ ਖੇਤ ਸੜਿਆ ਉਹਨੂੰ ਘੱਟ ਤੋਂ ਘੱਟ 50 ਤੋਂ 55 ਹਜ਼ਾਰ ਰੁਪਏ ਮੁਆਵਜ਼ਾ ਮਿਲਣਾ ਚਾਹੀਦਾ, ਔਰ ਜਿਹੜੇ ਕਿਸਾਨ ਦੇ ਨਾੜ ਫੁਕਿਆ ਉਹਨਾਂ ਨੂੰ ਘੱਟ ਤੋਂ ਘੱਟ 3000 ਰੁਪਏ ਏਕੜ ਜਿਹੜਾ ਉਹ ਮਿਲਣਾ ਚਾਹੀਦਾ। ਔਰ ਦੂਜੀ ਸਾਡੀ ਮੰਗ ਆ, ਅਸੀਂ ਪਿਛਲੇ ਜਿਹੜੀ ਬਲਾੜੀ ਪਿੰਡ ਦੇ ਵਿੱਚ ਅੱਗ ਲੱਗੀ ਉੱਥੇ ਵੀ ਅਸੀਂ ਇਹ ਸਰਕਾਰ ਤੋਂ ਮੰਗ ਕੀਤੀ ਸੀ ਵੀ ਜਿਹੜੀਆਂ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨੇ ਇਹ ਸਰਹੰਦ ਸ਼ਹਿਰ ਦੇ ਸੈਂਟਰ ਦੇ ਵਿੱਚ ਖੜਾਈਆਂ ਹੋਈਆਂ, ਜਿੱਥੇ ਆਮ ਲੋਕਾਂ ਨੂੰ ਸਕੂਟਰ ਕਾਰਾਂ ਲੈ ਕੇ ਜਾਣਾ ਵੀ ਔਖਾ ਹੋਇਆ ਹੋਇਆ। ਉੱਥੋਂ ਗੱਡੀਆਂ ਜਦੋਂ ਇੱਥੋਂ ਫੋਨ ਕਿਤੇ ਵੀ ਕਿਤੇ ਅੱਗ ਲੱਗਦੀ ਆ ਤਾਂ ਫੋਨ ਕਰਦੇ ਆ ਤਾਂ ਉੱਥੋਂ ਗੱਡੀਆਂ ਨਿਕਲਣ ਨੂੰ ਇੱਕ ਇੱਕ ਘੰਟਾ ਸਮਾਂ ਲੱਗਦਾ। ਔਰ ਅਸੀਂ ਮੰਗ ਕਰਦੇ ਹਾਂ ਸਰਕਾਰ ਤੋਂ ਵੀ ਘੱਟੋ ਘੱਟ 15-15 ਪਿੰਡਾਂ ਦਾ, 20-20 ਪਿੰਡਾਂ ਦਾ ਜ਼ੋਨ ਬਣਾ ਕੇ ਉੱਥੇ ਇਹ ਦਿਨਾਂ ਦੇ ਵਿੱਚ ਜਦੋਂ ਕਣਕ ਦੀ ਫਸਲ ਪੱਕੀ ਹੁੰਦੀ ਹੈ, ਕੋਈ ਵੀ ਫਸਲ ਦੂਜੀ ਸਾਡੀ ਝੋਨੇ ਦੀ ਫਸਲ ਪੱਕੀ ਹੁੰਦੀ ਆ, ਉਹਨਾਂ ਦਿਨਾਂ ਦੇ ਵਿੱਚ ਜ਼ੋਨ ਬਣਾ ਕੇ 20-20 ਪਿੰਡਾਂ ਦਾ ਉਹਦੇ ਵਿੱਚ ਸਾਡੀਆਂ ਜਿਹੜੀਆਂ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਖੜਨੀਆਂ ਚਾਹੀਦੀਆਂ, ਤਾਂ ਕਿ ਜੇ ਕਿਸੇ ਨੂੰ ਜ਼ਰੂਰਤ ਹੋਵੇ ਤਾਂ ਇਮੀਡੀਏਟ ਫਾਇਰ ਬ੍ਰਿਗੇਡ ਉੱਥੇ ਪਹੁੰਚ ਕੇ ਉਸ ਆਗੂ ਤੇ ਇਹੋ ਜਿਹੀ ਅਣਸੁਖਾਵੀਂ ਜਿੱਥੇ ਘਟਨਾ ਵਾਪਰਦੀ ਉਹਦੇ ਤੇ ਕਾਬੂ ਪਾਇਆ ਜਾ ਸਕੇ। ਸਾਡੀ ਇਹ ਸਰਕਾਰ ਤੋਂ ਇਹ ਵੀ ਮੰਗ ਆ।
ਇੱਕ ਹੋਰ ਪਿੰਡ ਦੇ ਵਿੱਚ ਕਈ ਏਕੜ ਫਸਲ ਤੇ ਨਾੜ ਨੂੰ ਅੱਗ ਲੱਗਣ ਦਾ ਮਾਮਲਾ ਸਾਹਮਣੇ ਆਇਆ ਹੈ। ਇੱਥੇ ਅੱਗ ਤੇ ਸਥਾਨਕ ਲੋਕਾਂ ਤੇ ਫਾਇਰ ਬ੍ਰਿਗੇਡ ਦੀਆਂ ਟੀਮਾਂ ਦੇ ਵੱਲੋਂ ਕਾਬੂ ਪਾਇਆ ਗਿਆ। ਦੱਸਦੇ ਕਿ ਕਿਸਾਨਾਂ ਨੇ ਕਿਹਾ ਕਿ ਅੱਗ ਲੱਗਣ ਦਾ ਕਾਰਨ ਇੱਥੋਂ ਗੁਜ਼ਰਨ ਵਾਲੇ ਭਾਰਤ ਮਾਲਾ ਪ੍ਰੋਜੈਕਟ ਦਾ ਚੱਲ ਰਿਹਾ ਕੰਮ ਹੈ। ਦੱਸਦੇ ਕਿ ਕਿਸਾਨਾਂ ਨੇ ਕਿਹਾ ਕਿ ਇੱਥੇ ਵੈਲਡਿੰਗ ਦਾ ਕੰਮ ਚੱਲ ਰਿਹਾ ਹੈ, ਜਿਸ ਦੀ ਚਿੰਗਿਆੜੀ ਖੇਤ ਵਿੱਚ ਡਿੱਗਣ ਦੇ ਕਾਰਨ ਇੱਥੇ ਅੱਗ ਲੱਗੀ ਹੈ। ਦੇਖਦੇ ਹੀ ਦੇਖਦੇ ਇਸ ਅੱਗ ਦੀ ਲਪੇਟ ਦੇ ਵਿੱਚ ਕਈ ਏਕੜ ਖੜੀ ਫਸਲ ਅਤੇ ਨਾੜ ਵੀ ਲਪੇਟ ਦੇ ਵਿੱਚ ਆ ਗਿਆ। ਅੱਗ ਲੱਗਣ ਦੇ ਨਾਲ ਫਸਲ ਅਤੇ ਨਾੜ ਸੜ ਕੇ ਸੁਆਹ ਹੋ ਗਿਆ। ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਇਹ ਭਿਆਨਕ ਰੂਹ ਕੰਬਾਊ ਤਸਵੀਰਾਂ ਉਹਨਾਂ ਕਿਸਾਨਾਂ ਦੇ ਲਈ ਹੈ ਜਿਨ੍ਹਾਂ ਦੀ ਇਹ ਜ਼ਮੀਨ ਸੀ। ਤਾਂ ਕਈ ਏਕੜ ਫਸਲ ਜਿਹੜੀ ਹੈ ਸੜ ਕੇ ਸੁਆਹ ਹੋ ਚੁੱਕੀ ਹੈ ਤੇ ਅੱਗ ਲੱਗਣ ਦਾ ਕਾਰਨ ਇੱਥੇ ਕਿਸਾਨਾਂ ਨੇ ਭਾਰਤ ਭਾਰਤ ਮਾਲਾ ਪ੍ਰੋਜੈਕਟ ਦੇ ਚੱਲ ਰਹੇ ਕੰਮ ਨੂੰ ਦੱਸਿਆ ਹੈ। ਇਹ ਭਿਆਨਕ ਅੱਗ ਲੱਗਣ ਤੋਂ ਬਾਅਦ ਸਥਾਨਕ ਲੋਕਾਂ ਤੇ ਫਾਇਰ ਬ੍ਰਿਗੇਡ ਨੇ ਬੜੀ ਹੀ ਮੁਸ਼ੱਕਤ ਦੇ ਨਾਲ ਇੱਥੇ ਕਾਬੂ ਪਾਇਆ। ਤਾਂ ਦੱਸਦੇ ਕਿ ਲਗਾਤਾਰ Punjab ਦੇ ਵੱਖ-ਵੱਖ ਖੇਤਰਾਂ ਤੋਂ ਅਜਿਹੀਆਂ ਖਬਰਾਂ ਸਾਹਮਣੇ ਆ ਰਹੀਆਂ ਨੇ, ਜਿੱਥੇ ਕਿ ਖੇਤਾਂ ਦੇ ਵਿੱਚ ਅਜਿਹੀ ਭਿਆਨਕ ਅੱਗ ਲੱਗ ਰਹੀ ਹੈ ਜੋ ਕਿ ਕਈ ਏਕੜ ਫਸਲ ਤਬਾਹ ਕਰ ਰਹੀ ਹੈ। ਤੇ ਹੁਣ ਇਹ ਤਾਜ਼ਾ ਮਾਮਲਾ ਫਤਿਹਗੜ੍ਹ ਸਾਹਿਬ ਦੇ ਪਿੰਡ ਆਦਮਪੁਰ ਤੋਂ ਸਾਹਮਣੇ ਆਇਆ, ਜਿੱਥੇ ਕਈ ਏਕੜ ਫਸਲ ਤੇ ਨਾੜ ਨੂੰ ਅੱਗ ਲੱਗਣ ਕਾਰਨ ਜੋ ਹੈ ਲੱਖਾਂ ਰੁਪਏ ਦਾ ਨੁਕਸਾਨ ਹੋ ਗਿਆ ਹੈ।
ਮੇਰੇ ਠੇਕੇ ਤੇ ਵਾਹੀ ਕਰਦਾ ਹਾਂ, ਮੇਰਾ ਕਣਕ ਦਾ ਨੁਕਸਾਨ ਹੋਇਆ, ਜਿਹਦੇ ਕਰਕੇ ਭਰਪਾਈ ਮਿਲਣੀ ਚਾਹੀਦੀ ਮੈਨੂੰ ਤੇ ਉਰੇ ਫਾਇਰ ਬ੍ਰਿਗੇਡ ਜ਼ਰੂਰ ਹੋਣੀ ਚਾਹੀਦੀ ਹੈ। ਉਰੇ ਨੇੜੇ ਤੇੜੇ ਹੈ ਨਹੀਂ ਤੇ ਨਾ ਉਰੇ ਸਮੇਂ ਸਿਰ ਪਹੁੰਚਦੀਆਂ ਨੇ। ਉਰੇ ਪਾਣੀ ਦੀ ਦਿੱਕਤ ਬਹੁਤ ਹੈ ਜੀ। ਪਾਣੀ ਵਾਸਤੇ ਦੁਬਾਰੇ ਸਰਹੰਦ ਗੱਡੀਆਂ ਗਈਆਂ ਨੇ ਉਰੇ ਤੋਂ ਭਰਨ ਵਾਸਤੇ।
ਕੀ ਮੰਗ ਕਰਦੇ ਹੋ?
ਮੰਗ ਹੀ ਇਹੀ ਹੈ ਵੀ ਜਿਹੜਾ ਹੁਣ ਨੁਕਸਾਨ ਹੋਇਆ ਭਰਪਾਈ ਮਿਲੇ ਜੀ, ਤੇ ਮੇਰਾ ਨਾੜ ਵੀ ਵਿੱਚ ਜਿਹੜਾ ਸੜਿਆ ਹੋਇਆ ਜੀ, ਤੇ ਬਾਕੀ ਕਾਫੀ ਨੁਕਸਾਨ ਉਰੇ ਹੋਇਆ ਕਿਸਾਨਾਂ ਹੋਰਾਂ ਦਾ ਵੀ, ਤੇ ਸਭ ਨੂੰ ਮੁਆਵਜ਼ਾ ਮਿਲਣਾ ਚਾਹੀਦਾ ਜੀ।
ਮੇਰਾ ਪਿੰਡ ਆਦਮਪੁਰ, ਮੈਂ ਗੁਰਮੁਖ ਸਿੰਘ ਬੋਲ ਰਿਹਾ ਜੀ। ਆਪਣੇ 4 ਏਕੜ ਕਰਚੇ ਜਲ ਗਈ ਤੇ 1 ਏਕੜ ਕਣਕ ਸੀ ਤੇ ਨਾ ਕੋਈ ਪਾਣੀ ਦਾ ਪ੍ਰਬੰਧ ਸੀਗਾ ਜੀ। ਉਰੇ ਪੁਲ ਤੇ ਵੈਲਡਿੰਗ ਵੁਲਡਿੰਗ ਕਰ ਰਹੇ ਸੀ ਜੀ ਵਰਕਰ, ਭਾਰਤਮਾਲਾ ਰੋਡ ਤੇ ਲੱਗੇ ਹੋਏ ਨੇ ਜੀ। ਇੱਥੋਂ ਅੱਗ ਸ਼ੁਰੂ ਹੋਈ ਆ ਤੇ ਆਪਣੇ ਸਾਰੇ ਇਲਾਕੇ 'ਚ ਅੱਗ ਫੈਲ ਗਈ ਜੀ, ਬਹੁਤ ਨੁਕਸਾਨ ਹੋਇਆ ਤੇ ਆਪਾਂ ਨੂੰ ਭਰਪਾਈ ਚਾਹੀਦੀ ਹੈ ਜੀ ਇਸ ਦੀ।
ਦੇਖੋ, ਅੱਜ ਅਸੀਂ ਇੱਥੇ ਸਾਡੇ ਫਤਿਹਗੜ੍ਹ ਸਾਹਿਬ ਦੇ ਨਾਲ ਲੱਗਦੇ ਇਲਾਕੇ ਦੇ ਵਿੱਚ ਆਦਮਪੁਰ ਪਿੰਡ ਦੇ ਨਾਲ ਜਿਹੜੇ ਰਕਬੇ ਦੇ ਵਿੱਚ ਇੱਕ ਭਾਰਤਮਾਲਾ ਪ੍ਰੋਜੈਕਟ ਆ ਜਿਹੜਾ ਉਹ ਨਿਕਲ ਰਿਹਾ, ਔਰ ਉੱਥੇ ਜਿਹੜੇ ਕੰਮਕਾਰ ਕਰਦੇ ਕਾਮਿਆਂ ਤੋਂ ਗੱਲ ਜਿਹੜੀ ਇੱਥੇ ਵੈਲਡਿੰਗ ਕਰਦਿਆਂ ਤੋਂ ਇੱਥੇ ਜਿਹੜੀ ਇੱਕ ਅੱਗ ਦੀ ਚੰਗਿਆੜੀ ਨਾਲ ਅੱਗ ਸ਼ੁਰੂ ਹੋਈ, ਜਿਹਦੇ ਨਾਲ ਸਾਡੇ ਇਲਾਕੇ ਦੇ ਵਿੱਚ ਬਹੁਤ ਵੱਡਾ ਨੁਕਸਾਨ ਹੋਇਆ। ਖਾਸ ਤੌਰ ਤੇ ਇਸ ਪਿੰਡ ਦੇ ਵਿੱਚ ਜਿੱਥੋਂ ਅੱਗ ਸ਼ੁਰੂ ਹੋਈ, ਜਿੱਥੇ ਦੋ ਕਿਸਾਨਾਂ ਦੀ ਕਣਕ ਆ ਜਿਹੜੀ ਉਹ ਜਲ ਕੇ ਸੁਆਹ ਹੋਈ। ਇੱਕ ਕਿਸਾਨ ਦਾ 1 ਏਕੜ, ਇੱਕ ਦੀ 5 ਕਨਾਲ ਹੈ, ਔਰ ਉਹਦੇ ਨਾਲ ਹਜ਼ਾਰਾਂ ਸੈਂਕੜੇ ਏਕੜ ਜਿਹੜੇ ਇੱਥੋਂ ਜਿਹੜੇ ਕਰਚੇ ਜਿਨ੍ਹਾਂ ਦੀ ਅਜੇ ਤੂੜੀ ਬਣਨੀ ਸੀ, ਉਹ ਜਿਹੜੇ ਨੁਕਸਾਨੇ ਗਏ, ਉਹ ਸੜ ਕੇ ਸੁਆਹ ਹੋ ਗਏ। ਔਰ ਜਿਹੜੇ ਕਿਸਾਨਾਂ ਦੇ ਵਿੱਚ ਟਰੈਕਟਰ, ਤੂੜੀ ਵਾਲੀਆਂ ਮਸ਼ੀਨਾਂ ਜਾਂ ਕੰਬਾਈਨਾਂ ਚੱਲਦੀਆਂ ਸੀ, ਉਹਨਾਂ ਨੇ ਭਜਾ ਕੇ ਵਿੱਚੋਂ ਕੱਢੀਆਂ। ਔਰ ਇਹਦੇ ਨਾਲ ਲੱਗਦੀ ਜਿਹੜੇ ਸਰਹੰਦ ਨਹਿਰ ਹੈ, ਉਹ ਨਹਿਰ ਦੇ ਨਾਲ ਨਾਲ ਜਿੰਨੇ ਵੀ ਦਰਖਤ ਖੜੇ ਸੀ, ਉਹ ਸਾਰੇ ਦਰਖਤ ਨੇ ਜਿਹੜੇ 50-50, 100-100 ਸਾਲ ਪੁਰਾਣੇ, ਉਹ ਸਾਰੇ ਦਰਖਤ ਵੀ ਸੜ ਕੇ ਸੁਆਹ ਹੋ ਗਏ। ਸੋ ਇਹ ਜਿਹੜੀ ਸਾਰੀ ਅਣਗਹਿਲੀ ਹੋਈ, ਇਹ ਅਣਗਹਿਲੀ ਭਾਰਤ ਮਾਲਾ ਪ੍ਰੋਜੈਕਟ ਦੇ ਕੰਮ ਕਰਦੇ ਕਾਮਿਆਂ ਤੋਂ ਹੋਈ, ਔਰ ਉਹਨਾਂ ਦੀ ਅਣਗਹਿਲੀ ਦੇ ਕਾਰਨ ਐਡਾ ਵੱਡਾ ਨੁਕਸਾਨ ਜਿਹੜਾ ਕਿਸਾਨਾਂ ਨੂੰ ਝੱਲਣਾ ਪਿਆ। ਔਰ ਖਾਸ ਤੌਰ ਤੇ ਅਸੀਂ ਅੱਗੇ ਜਾ ਕੇ ਦੇਖ ਕੇ ਆਏ ਹਾਂ, ਪਿੰਡ ਨਬੀਪੁਰ ਦੇ ਵਿੱਚ ਵੀ ਜਾ ਕੇ ਜਿਹੜੀ ਅੱਗ ਹੈ ਬਲਣ ਲੱਗੀ ਸੀ, ਉੱਥੇ ਦੇ ਲੋਕਾਂ ਨੇ ਇਕੱਠੇ ਹੋ ਕੇ ਅੱਗ ਨੂੰ ਰੋਕਿਆ, ਨਹੀਂ ਤਾਂ ਪਿੰਡ ਵੀ ਸੜ ਕੇ ਸੁਆਹ ਹੋ ਜਾਂਦਾ ਜਿਵੇਂ ਅੱਗ ਇੰਨੀ ਤੇਜ਼ੀ ਨਾਲ ਅੱਗ ਵਧੀ। ਸੋ ਅਸੀਂ ਅੱਜ ਇੱਥੇ ਕਿਸਾਨ ਸਾਰੇ ਇਕੱਠੇ ਹੋਏ ਆ, ਨਾ ਇੱਥੇ ਕੋਈ ਡਿਪਟੀ ਕਮਿਸ਼ਨਰ ਆਇਆ, ਨਾ ਕੋਈ ਇੱਥੇ ਤਹਿਸੀਲਦਾਰ ਆਇਆ, ਨਾ ਕੋਈ ਐਸਡੀਐਮ ਆਇਆ, ਨਾ ਕੋਈ ਐਸਐਚਓ ਆਇਆ, ਨਾ ਕੋਈ ਡੀਐਸਪੀ ਆਇਆ। ਔਰ ਐਡਾ ਵੱਡਾ ਨੁਕਸਾਨ ਹੋ ਗਿਆ ਜਿਹੜਾ ਕਿ ਅਣਗਹਿਲੀ ਦੇ ਕਾਰਨ ਹੋਇਆ। ਔਰ ਇੱਥੇ ਕੋਈ ਪ੍ਰਸ਼ਾਸਨਿਕ ਅਧਿਕਾਰੀ ਕੋਈ ਸਰਕਾਰ ਦਾ ਨੁਮਾਇੰਦਾ ਇੱਥੇ ਆ ਕੇ ਇਹ ਕਿਸਾਨਾਂ ਦੀ ਸਾਰ ਲੈਣ ਨਹੀਂ ਪਹੁੰਚਿਆ। ਸੋ ਅਸੀਂ ਅੱਜ ਵੀ ਪ੍ਰਸ਼ਾਸਨ ਤੋਂ ਜਿੱਥੇ ਮੰਗ ਕਰਦੇ ਹਾਂ ਕਿ ਇਮੀਡੀਏਟ ਜਿਹਦੀ ਅਣਗਹਿਲੀ ਦੇ ਨਾਲ ਇਹ ਨੁਕਸਾਨ ਹੋਇਆ, ਉਹਦੇ ਉੱਤੇ ਕਾਰਵਾਈ ਹੋਣੀ ਚਾਹੀਦੀ ਹੈ। ਉਹ ਤੋਂ ਕਾਰਵਾਈ ਕਰਕੇ ਜਿੰਨੇ ਕਿਸਾਨਾਂ ਦਾ ਨੁਕਸਾਨ ਹੋਇਆ, ਇਹ ਸਾਰੇ ਕਿਸਾਨਾਂ ਦੀ ਉਸ ਠੇਕੇਦਾਰ ਤੋਂ ਸਾਰੀ ਭਰਪਾਈ ਹੋਣੀ ਚਾਹੀਦੀ ਹੈ, ਤਾਂ ਕਿ ਜਿਹੜੀ ਇਹ ਕਿਸਾਨਾਂ ਨੂੰ ਕੁਛ ਮਾੜੀ ਮੋਟੀ ਰਾਹਤ ਮਿਲ ਸਕੇ। ਨਹੀਂ ਅੱਜ ਜਿਹੜੇ ਕਿਸਾਨ ਨੇ ਇਹ ਆਪਣੇ ਪਸ਼ੂਆਂ ਦੇ ਹਰੇ ਚਾਰੇ ਤੋਂ ਵੀ ਅਸਮਰਥ ਹੋ ਗਏ। ਇਹਨਾਂ ਕੋਲ ਅੱਜ ਤੂੜੀ ਜਿਹੜੀ ਬਣਾਉਣ ਦਾ ਵੀ ਕੋਈ ਸਾਧਨ ਨਹੀਂ ਰਿਹਾ, ਜਦੋਂ ਇਹਨਾਂ ਦੇ ਖੇਤਾਂ ਦੇ ਵਿੱਚ ਜਿਹੜੇ ਇਹਨਾਂ ਦੇ ਨਾੜ ਆ ਉਹ ਵੀ ਫੁੱਕ ਗਿਆ। ਸੋ ਇਸ ਕਰਕੇ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਤੁਰੰਤ ਜਿਹਦੀ ਅਣਗਹਿਲੀ ਉਹਦੇ ਖਿਲਾਫ ਕਾਰਵਾਈ ਕੀਤੀ ਜਾਵੇ ਔਰ ਜਿੰਨੀ ਕਿਸਾਨਾਂ ਦੀ ਨੁਕਸਾਨ ਹੋਇਆ ਸਾਰੇ ਕਿਸਾਨਾਂ ਦੀ ਜਿਹੜੀ ਹੈ ਜਾਵੇ, ਸਾਡੀ ਮੰਗ ਆ। ਜਿੰਨੇ ਕਿਸਾਨਾਂ ਦਾ ਨੁਕਸਾਨ ਹੋਇਆ, ਇਹਨਾਂ ਕਿਸਾਨਾਂ ਨੂੰ ਘੱਟੋ ਘੱਟ ਜਿਹਦੀ ਕਣਕ ਦਾ ਖੇਤ ਸੜਿਆ ਉਹਨੂੰ ਘੱਟ ਤੋਂ ਘੱਟ 50 ਤੋਂ 55,000 ਰੁਪਏ ਮੁਆਵਜ਼ਾ ਮਿਲਣਾ ਚਾਹੀਦਾ ਔਰ ਜਿਹੜੇ ਕਿਸਾਨ ਦੇ ਨਾੜ ਫੁਕਿਆ ਉਹਨਾਂ ਨੂੰ ਘੱਟ ਤੋਂ ਘੱਟ 3000 ਰੁਪਏ ਏਕੜ ਜਿਹੜਾ ਉਹ ਮਿਲਣਾ ਚਾਹੀਦਾ। ਔਰ ਦੂਜੀ ਸਾਡੀ ਮੰਗ ਆ, ਅਸੀਂ ਪਿਛਲੇ ਜਿਹੜੀ ਬਲਾੜੀ ਪਿੰਡ ਦੇ ਵਿੱਚ ਅੱਗ ਲੱਗੀ ਉੱਥੇ ਵੀ ਅਸੀਂ ਇਹ ਸਰਕਾਰ ਤੋਂ ਮੰਗ ਕੀਤੀ ਸੀ ਵੀ ਜਿਹੜੀਆਂ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨੇ ਇਹ ਸਰਹੰਦ ਸ਼ਹਿਰ ਦੇ ਸੈਂਟਰ ਦੇ ਵਿੱਚ ਖੜਾਈਆਂ ਹੋਈਆਂ, ਜਿੱਥੇ ਆਮ ਲੋਕਾਂ ਨੂੰ ਸਕੂਟਰ ਕਾਰਾਂ ਲੈ ਕੇ ਜਾਣਾ ਵੀ ਔਖਾ ਹੋਇਆ ਹੋਇਆ। ਉੱਥੋਂ ਗੱਡੀਆਂ ਜਦੋਂ ਇੱਥੋਂ ਫੋਨ ਕਿਤੇ ਵੀ ਕਿਤੇ ਅੱਗ ਲੱਗਦੀ ਆ ਤਾਂ ਫੋਨ ਕਰਦੇ ਆ ਤਾਂ ਉੱਥੋਂ ਗੱਡੀਆਂ ਨਿਕਲਣ ਨੂੰ ਇੱਕ ਇੱਕ ਘੰਟਾ ਸਮਾਂ ਲੱਗਦਾ। ਔਰ ਅਸੀਂ ਮੰਗ ਕਰਦੇ ਹਾਂ ਸਰਕਾਰ ਤੋਂ ਵੀ ਘੱਟੋ ਘੱਟ 15-15 ਪਿੰਡਾਂ ਦਾ, 20-20 ਪਿੰਡਾਂ ਦਾ ਜ਼ੋਨ ਬਣਾ ਕੇ ਉੱਥੇ ਇਹ ਦਿਨਾਂ ਦੇ ਵਿੱਚ ਜਦੋਂ ਕਣਕ ਦੀ ਫਸਲ ਪੱਕੀ ਹੁੰਦੀ ਹੈ, ਕੋਈ ਵੀ ਫਸਲ ਦੂਜੀ ਸਾਡੀ ਝੋਨੇ ਦੀ ਫਸਲ ਪੱਕੀ ਹੁੰਦੀ ਆ, ਉਹਨਾਂ ਦਿਨਾਂ ਦੇ ਵਿੱਚ ਜ਼ੋਨ ਬਣਾ ਕੇ 20-20 ਪਿੰਡਾਂ ਦਾ ਉਹਦੇ ਵਿੱਚ ਸਾਡੀਆਂ ਜਿਹੜੀਆਂ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਖੜਨੀਆਂ ਚਾਹੀਦੀਆਂ, ਤਾਂ ਕਿ ਜੇ ਕਿਸੇ ਨੂੰ ਜ਼ਰੂਰਤ ਹੋਵੇ ਤਾਂ ਇਮੀਡੀਏਟ ਫਾਇਰ ਬ੍ਰਿਗੇਡ ਉੱਥੇ ਪਹੁੰਚ ਕੇ ਉਸ ਆਗੂ ਤੇ ਇਹੋ ਜਿਹੀ ਅਣਸੁਖਾਵੀਂ ਜਿੱਥੇ ਘਟਨਾ ਵਾਪਰਦੀ ਉਹਦੇ ਤੇ ਕਾਬੂ ਪਾਇਆ ਜਾ ਸਕੇ। ਸਾਡੀ ਇਹ ਸਰਕਾਰ ਤੋਂ ਇਹ ਵੀ ਮੰਗ ਆ।
ਇੱਕ ਹੋਰ ਪਿੰਡ ਦੇ ਵਿੱਚ ਕਈ ਏਕੜ ਫਸਲ ਤੇ ਨਾੜ ਨੂੰ ਅੱਗ ਲੱਗਣ ਦਾ ਮਾਮਲਾ ਸਾਹਮਣੇ ਆਇਆ ਹੈ। ਇੱਥੇ ਅੱਗ ਤੇ ਸਥਾਨਕ ਲੋਕਾਂ ਤੇ ਫਾਇਰ ਬ੍ਰਿਗੇਡ ਦੀਆਂ ਟੀਮਾਂ ਦੇ ਵੱਲੋਂ ਕਾਬੂ ਪਾਇਆ ਗਿਆ। ਦੱਸਦੇ ਕਿ ਕਿਸਾਨਾਂ ਨੇ ਕਿਹਾ ਕਿ ਅੱਗ ਲੱਗਣ ਦਾ ਕਾਰਨ ਇੱਥੋਂ ਗੁਜ਼ਰਨ ਵਾਲੇ ਭਾਰਤ ਮਾਲਾ ਪ੍ਰੋਜੈਕਟ ਦਾ ਚੱਲ ਰਿਹਾ ਕੰਮ ਹੈ। ਦੱਸਦੇ ਕਿ ਕਿਸਾਨਾਂ ਨੇ ਕਿਹਾ ਕਿ ਇੱਥੇ ਵੈਲਡਿੰਗ ਦਾ ਕੰਮ ਚੱਲ ਰਿਹਾ ਹੈ, ਜਿਸ ਦੀ ਚਿੰਗਿਆੜੀ ਖੇਤ ਵਿੱਚ ਡਿੱਗਣ ਦੇ ਕਾਰਨ ਇੱਥੇ ਅੱਗ ਲੱਗੀ ਹੈ। ਦੇਖਦੇ ਹੀ ਦੇਖਦੇ ਇਸ ਅੱਗ ਦੀ ਲਪੇਟ ਦੇ ਵਿੱਚ ਕਈ ਏਕੜ ਖੜੀ ਫਸਲ ਅਤੇ ਨਾੜ ਵੀ ਲਪੇਟ ਦੇ ਵਿੱਚ ਆ ਗਿਆ। ਅੱਗ ਲੱਗਣ ਦੇ ਨਾਲ ਫਸਲ ਅਤੇ ਨਾੜ ਸੜ ਕੇ ਸੁਆਹ ਹੋ ਗਿਆ। ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਇਹ ਭਿਆਨਕ ਰੂਹ ਕੰਬਾਊ ਤਸਵੀਰਾਂ ਉਹਨਾਂ ਕਿਸਾਨਾਂ ਦੇ ਲਈ ਹੈ ਜਿਨ੍ਹਾਂ ਦੀ ਇਹ ਜ਼ਮੀਨ ਸੀ। ਤਾਂ ਕਈ ਏਕੜ ਫਸਲ ਜਿਹੜੀ ਹੈ ਸੜ ਕੇ ਸੁਆਹ ਹੋ ਚੁੱਕੀ ਹੈ ਤੇ ਅੱਗ ਲੱਗਣ ਦਾ ਕਾਰਨ ਇੱਥੇ ਕਿਸਾਨਾਂ ਨੇ ਭਾਰਤ ਮਾਲਾ ਪ੍ਰੋਜੈਕਟ ਦੇ ਚੱਲ ਰਹੇ ਕੰਮ ਨੂੰ ਦੱਸਿਆ ਹੈ। ਇਹ ਭਿਆਨਕ ਅੱਗ ਲੱਗਣ ਤੋਂ ਬਾਅਦ ਸਥਾਨਕ ਲੋਕਾਂ ਤੇ ਫਾਇਰ ਬ੍ਰਿਗੇਡ ਨੇ ਬੜੀ ਹੀ ਮੁਸ਼ੱਕਤ ਦੇ ਨਾਲ ਇੱਥੇ ਕਾਬੂ ਪਾਇਆ। ਤਾਂ ਦੱਸਦੇ ਕਿ ਲਗਾਤਾਰ Punjab ਦੇ ਵੱਖ-ਵੱਖ ਖੇਤਰਾਂ ਤੋਂ ਅਜਿਹੀਆਂ ਖਬਰਾਂ ਸਾਹਮਣੇ ਆ ਰਹੀਆਂ ਨੇ, ਜਿੱਥੇ ਕਿ ਖੇਤਾਂ ਦੇ ਵਿੱਚ ਅਜਿਹੀ ਭਿਆਨਕ ਅੱਗ ਲੱਗ ਰਹੀ ਹੈ, ਫਸਲ ਤਬਾਹ ਕਰ ਰਹੀ ਹੈ। ਤੇ ਹੁਣ ਇਹ ਤਾਜ਼ਾ ਮਾਮਲਾ ਫਤਿਹਗੜ੍ਹ ਸਾਹਿਬ ਦੇ ਪਿੰਡ ਆਦਮਪੁਰ ਤੋਂ ਸਾਹਮਣੇ ਆਇਆ, ਜਿੱਥੇ ਕਈ ਏਕੜ ਫਸਲ ਤੇ ਨਾੜ ਨੂੰ ਅੱਗ ਲੱਗਣ ਕਾਰਨ ਜੋ ਹੈ ਲੱਖਾਂ ਰੁਪਏ ਦਾ ਨੁਕਸਾਨ ਹੋ ਗਿਆ ਹੈ।
ਮੈਂ ਠੇਕੇ 'ਤੇ ਵਾਹੀ ਕਰਦਾ ਹਾਂ। ਮੇਰਾ ਕਣਕ ਦਾ ਨੁਕਸਾਨ ਹੋਇਆ, ਜਿਹਦੇ ਕਰਕੇ ਭਰਪਾਈ ਮਿਲਣੀ ਚਾਹੀਦੀ ਮੈਨੂੰ ਅਤੇ ਉਰੇ ਫਾਇਰ ਬ੍ਰਿਗੇਡ ਜ਼ਰੂਰ ਹੋਣੀ ਚਾਹੀਦੀ ਹੈ। ਉਰੇ ਨੇੜੇ ਤੇੜੇ ਹੈ ਨਹੀਂ ਅਤੇ ਨਾ ਉਰੇ ਸਮੇਂ ਸਿਰ ਪਹੁੰਚਦੀਆਂ ਨੇ। ਉਰੇ ਪਾਣੀ ਦੀ ਦਿੱਕਤ ਬਹੁਤ ਹੈ ਜੀ। ਪਾਣੀ ਵਾਸਤੇ ਦੁਬਾਰੇ ਸਰਹੰਦ ਗੱਡੀਆਂ ਗਈਆਂ ਨੇ ਉਰੇ ਤੋਂ ਭਰਨ ਵਾਸਤੇ।
ਕੀ ਮੰਗ ਕਰਦੇ ਹੋ?
ਮੰਗ ਹੀ ਇਹੀ ਹੈ ਵੀ ਜਿਹੜਾ ਹੁਣ ਨੁਕਸਾਨ ਹੋਇਆ ਭਰਪਾਈ ਮਿਲੇ ਜੀ। ਅਤੇ ਮੇਰਾ ਨਾੜ ਵੀ ਵਿੱਚ ਜਿਹੜਾ ਸੜਿਆ ਹੋਇਆ ਜੀ ਅਤੇ ਬਾਕੀ ਕਾਫੀ ਨੁਕਸਾਨ ਉਰੇ ਹੋਇਆ ਕਿਸਾਨਾਂ ਹੋਰਾਂ ਦਾ ਵੀ, ਅਤੇ ਸਭ ਨੂੰ ਮੁਆਵਜ਼ਾ ਮਿਲਣਾ ਚਾਹੀਦਾ ਜੀ।
ਮੇਰਾ ਪਿੰਡ ਆਦਮਪੁਰ, ਮੈਂ ਗੁਰਮੁਖ ਸਿੰਘ ਬੋਲ ਰਿਹਾ ਜੀ। ਆਪਣੇ 4 ਏਕੜ ਕਾਚੇ ਜਲ ਗਈ ਤੇ 1 ਏਕੜ ਕਣਕ ਸੀ ਤੇ ਨਾ ਕੋਈ ਪਾਣੀ ਦਾ ਪ੍ਰਬੰਧ ਸੀਗਾ ਜੀ। ਉਰੇ ਪੁਲ ਤੇ ਵੈਲਡਿੰਗ ਵੁਲਡਿੰਗ ਕਰ ਰਹੇ ਸੀ ਜੀ ਵਰਕਰ, ਭਾਰਤਮਾਲਾ ਰੋਡ ਤੇ ਲੱਗੇ ਹੋਏ ਨੇ ਜੀ। ਇੱਥੋਂ ਅੱਗ ਸ਼ੁਰੂ ਹੋਈ ਆ ਤੇ ਆਪਣੇ ਸਾਰੇ ਇਲਾਕੇ 'ਚ ਅੱਗ ਫੈਲ ਗਈ ਜੀ, ਬਹੁਤ ਨੁਕਸਾਨ ਹੋਇਆ ਤੇ ਆਪਾਂ ਨੂੰ ਭਰਪਾਈ ਚਾਹੀਦੀ ਹੈ ਜੀ ਇਸ ਦੀ।
ਦੇਖੋ, ਅੱਜ ਅਸੀਂ ਇੱਥੇ ਸਾਡੇ ਫਤਿਹਗੜ੍ਹ ਸਾਹਿਬ ਦੇ ਨਾਲ ਲੱਗਦੇ ਇਲਾਕੇ ਦੇ ਵਿੱਚ ਆਦਮਪੁਰ ਪਿੰਡ ਦੇ ਨਾਲ ਜਿਹੜੇ ਰਕਬੇ ਦੇ ਵਿੱਚ ਇੱਕ ਭਾਰਤਮਾਲਾ ਪ੍ਰੋਜੈਕਟ ਆ ਜਿਹੜਾ ਉਹ ਨਿਕਲ ਰਿਹਾ ਔਰ ਉੱਥੇ ਜਿਹੜੇ ਕੰਮਕਾਰ ਕਰਦੇ ਕਾਮਿਆਂ ਤੋਂ ਗੱਲ ਜਿਹੜੀ ਇੱਥੇ ਵੈਲਡਿੰਗ ਕਰਦਿਆਂ ਤੋਂ ਇੱਥੇ ਜਿਹੜੀ ਇੱਕ ਅੱਗ ਦੀ ਚੰਗਿਆੜੀ ਨਾਲ ਅੱਗ ਸ਼ੁਰੂ ਹੋਈ, ਜਿਹਦੇ ਨਾਲ ਸਾਡੇ ਇਲਾਕੇ ਦੇ ਵਿੱਚ ਬਹੁਤ ਵੱਡਾ ਨੁਕਸਾਨ ਹੋਇਆ। ਖਾਸ ਤੌਰ ਤੇ ਸੁਆਹ ਹੋਈ ਇੱਕ ਕਿਸਾਨ ਦਾ 1 ਏਕੜ, ਇੱਕ ਦੀ 5 ਕਨਾਲ ਹੈ ਔਰ ਉਹਦੇ ਨਾਲ ਹਜ਼ਾਰਾਂ ਸੈਂਕੜੇ ਏਕੜ ਜਿਹੜੇ ਇੱਥੋਂ ਜਿਹੜੇ ਕਰਚੇ ਜਿਨ੍ਹਾਂ ਦੀ ਅਜੇ ਤੂੜੀ ਬਣਨੀ ਸੀ ਉਹ ਜਿਹੜੇ ਨੁਕਸਾਨੇ ਗਏ, ਉਹ ਸੜ ਕੇ। ਔਰ ਜਿਹੜੇ ਕਿਸਾਨਾਂ ਦੇ ਵਿੱਚ ਟਰੈਕਟਰ, ਤੂੜੀ ਵਾਲੀਆਂ ਮਸ਼ੀਨਾਂ ਜਾਂ ਕੰਬਾਈਨਾਂ ਚੱਲਦੀਆਂ ਸੀ, ਉਹਨਾਂ ਨੇ ਭਜਾ ਕੇ ਵਿੱਚੋਂ ਕੱਢੀਆਂ। ਔਰ ਇਹਦੇ ਨਾਲ ਲੱਗਦੀ ਜਿਹੜੇ ਸਰਹੰਦ ਨਹਿਰ ਹੈ, ਉਹ ਨਹਿਰ ਦੇ ਨਾਲ ਨਾਲ ਜਿੰਨੇ ਵੀ ਦਰਖਤ ਖੜੇ ਸੀ ਉਹ ਸਾਰੇ ਦਰਖਤ ਨੇ ਜਿਹੜੇ 50-50, 100-100 ਸਾਲ ਪੁਰਾਣੇ, ਉਹ ਸਾਰੇ ਦਰਖਤ ਵੀ ਸੜ ਕੇ ਸੁਆਹ ਹੋ ਗਏ। ਸੋ ਇਹ ਜਿਹੜੀ ਸਾਰੀ ਅਣਗਹਿਲੀ ਹੋਈ, ਇਹ ਅਣਗਹਿਲੀ ਭਾਰਤ ਮਾਲਾ ਪ੍ਰੋਜੈਕਟ ਦੇ ਕੰਮ ਕਰਦੇ ਕਾਮਿਆਂ ਤੋਂ ਹੋਈ ਔਰ ਉਹਨਾਂ ਦੀ ਅਣਗਹਿਲੀ ਵੱਡਾ ਨੁਕਸਾਨ ਜਿਹੜਾ ਕਿਸਾਨਾਂ ਨੂੰ ਝੱਲਣਾ ਪਿਆ। ਔਰ ਖਾਸ ਤੌਰ ਤੇ ਅਸੀਂ ਅੱਗੇ ਜਾ ਕੇ ਦੇਖ ਕੇ ਆਏ ਹਾਂ, ਪਿੰਡ ਨਬੀਪੁਰ ਦੇ ਵਿੱਚ ਵੀ ਜਾ ਕੇ ਜਿਹੜੀ ਅੱਗ ਹੈ ਬਲਣ ਲੱਗੀ ਸੀ, ਉੱਥੇ ਦੇ ਲੋਕਾਂ ਨੇ ਇਕੱਠੇ ਹੋ ਕੇ ਅੱਗ ਨੂੰ ਰੋਕਿਆ, ਨਹੀਂ ਤਾਂ ਪਿੰਡ ਵੀ ਸੜ ਕੇ ਸੁਆਹ ਹੋ ਜਾਂਦਾ ਜਿਵੇਂ ਅੱਗ ਇੰਨੀ ਤੇਜ਼ੀ ਨਾਲ ਅੱਗ ਵਧੀ। ਸੋ ਅਸੀਂ ਅੱਜ ਇੱਥੇ ਕਿਸਾਨ ਸਾਰੇ ਇਕੱਠੇ ਹੋਏ ਆ, ਨਾ ਇੱਥੇ ਕੋਈ ਡਿਪਟੀ ਕਮਿਸ਼ਨਰ ਆਇਆ, ਨਾ ਕੋਈ ਇੱਥੇ ਤਹਿਸੀਲਦਾਰ ਆਇਆ, ਨਾ ਕੋਈ ਐਸਡੀਐਮ ਆਇਆ, ਨਾ ਕੋਈ ਐਸਐਚਓ ਆਇਆ, ਨਾ ਕੋਈ ਡੀਐਸਪੀ ਆਇਆ। ਔਰ ਐਡਾ ਵੱਡਾ ਨੁਕਸਾਨ ਹੋ ਗਿਆ ਜਿਹੜਾ ਕਿ ਅਣਗਹਿਲੀ ਦੇ ਕਾਰਨ ਹੋਇਆ। ਔਰ ਇੱਥੇ ਕੋਈ ਪ੍ਰਸ਼ਾਸਨਿਕ ਅਧਿਕਾਰੀ, ਕੋਈ ਸਰਕਾਰ ਦਾ ਨੁਮਾਇੰਦਾ ਇੱਥੇ ਆ ਕੇ ਇਹ ਕਿਸਾਨਾਂ ਦੀ ਸਾਰ ਲੈਣ ਨਹੀਂ ਪਹੁੰਚਿਆ। ਸੋ ਅਸੀਂ ਅੱਜ ਵੀ ਪ੍ਰਸ਼ਾਸਨ ਤੋਂ ਜਿੱਥੇ ਮੰਗ ਕਰਦੇ ਹਾਂ ਕਿ ਇਮੀਡੀਏਟ ਜਿਹਦੀ ਅਣਗਹਿਲੀ ਦੇ ਨਾਲ ਇਹ ਨੁਕਸਾਨ ਹੋਇਆ ਉਹਦੇ ਉੱਤੇ ਕਾਰਵਾਈ ਹੋਣੀ ਚਾਹੀਦੀ ਹੈ। ਉਹ ਤੋਂ ਕਾਰਵਾਈ ਕਰਕੇ ਜਿੰਨਾ ਹੋਇਆ ਇਹ ਸਾਰੇ ਕਿਸਾਨਾਂ ਦੀ ਉਸ ਠੇਕੇਦਾਰ ਤੋਂ ਸਾਰੀ ਭਰਪਾਈ ਹੋਣੀ ਚਾਹੀਦੀ ਹੈ, ਤਾਂ ਕਿ ਜਿਹੜੀ ਇਹ ਕਿਸਾਨਾਂ ਨੂੰ ਕੁਛ ਮਾੜੀ ਮੋਟੀ ਰਾਹਤ ਮਿਲ ਸਕੇ। ਨਹੀਂ ਅੱਜ ਜਿਹੜੇ ਕਿਸਾਨ ਨੇ ਇਹ ਆਪਣੇ ਪਸ਼ੂਆਂ ਦੇ ਹਰੇ ਚਾਰੇ ਤੋਂ ਵੀ ਅਸਮਰਥ ਹੋ ਗਏ। ਇਹਨਾਂ ਕੋਲ ਅੱਜ ਤੂੜੀ ਜਿਹੜੀ ਬਣਾਉਣ ਦਾ ਵੀ ਕੋਈ ਸਾਧਨ ਨਹੀਂ ਰਿਹਾ, ਜਦੋਂ ਇਹਨਾਂ ਦੇ ਖੇਤਾਂ ਦੇ ਵਿੱਚ ਜਿਹੜੇ ਇਹਨਾਂ ਦੇ ਨਾੜ ਆ ਉਹ ਵੀ ਫੁੱਕ ਗਿਆ। ਸੋ ਇਸ ਕਰਕੇ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਤੁਰੰਤ ਜਿਹਦੀ ਅਣਗਹਿਲੀ ਉਹਦੇ ਖਿਲਾਫ ਕਾਰਵਾਈ ਕੀਤੀ ਜਾਵੇ ਔਰ ਜਿੰਨੀ ਕਿਸਾਨਾਂ ਦੀ ਨੁਕਸਾਨ ਹੋਇਆ ਸਾਰੇ ਕਿਸਾਨਾਂ ਦੀ ਜਿਹੜੀ ਹੈ ਉਹ ਭਰਪਾਈ ਕਰਵਾਈ ਜਾਵੇ, ਇਹ ਸਾਡੀ ਮੰਗ ਹੈ।
ਜਿੰਨੇ ਕਿਸਾਨਾਂ ਦਾ ਨੁਕਸਾਨ ਹੋਇਆ, ਇਹਨਾਂ ਕਿਸਾਨਾਂ ਨੂੰ ਘੱਟੋ ਘੱਟ ਜਿਹਦੀ ਕਣਕ ਦਾ ਖੇਤ ਸੜਿਆ, ਉਹਨੂੰ ਘੱਟ ਤੋਂ ਘੱਟ 50 ਤੋਂ 55 ਹਜ਼ਾਰ ਰੁਪਏ ਮੁਆਵਜ਼ਾ ਮਿਲਣਾ ਚਾਹੀਦਾ ਔਰ ਜਿਹੜੇ ਕਿਸਾਨ ਦੇ ਨਾੜ ਫੁਕਿਆ, ਉਹਨਾਂ ਨੂੰ ਘੱਟ ਤੋਂ ਘੱਟ 3000 ਰੁਪਏ ਏਕੜ ਜਿਹੜਾ ਉਹ ਮਿਲਣਾ ਚਾਹੀਦਾ। ਔਰ ਦੂਜੀ ਸਾਡੀ ਮੰਗ ਆ, ਅਸੀਂ ਪਿਛਲੇ ਜਿਹੜੀ ਬਲਾੜੀ ਪਿੰਡ ਦੇ ਵਿੱਚ ਅੱਗ ਲੱਗੀ, ਉੱਥੇ ਵੀ ਅਸੀਂ ਇਹ ਸਰਕਾਰ ਤੋਂ ਮੰਗ ਕੀਤੀ ਸੀ ਵੀ ਜਿਹੜੀਆਂ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨੇ, ਇਹ ਸਰਹੰਦ ਸ਼ਹਿਰ ਦੇ ਸੈਂਟਰ ਦੇ ਵਿੱਚ ਖੜਾਈਆਂ ਹੋਈਆਂ, ਜਿੱਥੇ ਆਮ ਲੋਕਾਂ ਨੂੰ ਸਕੂਟਰ ਕਾਰਾਂ ਲੈ ਕੇ ਜਾਣਾ ਵੀ ਔਖਾ ਹੋਇਆ ਹੋਇਆ। ਉੱਥੋਂ ਗੱਡੀਆਂ ਜਦੋਂ ਇੱਥੋਂ ਫੋਨ ਕਿਤੇ ਵੀ ਕਿਤੇ ਅੱਗ ਲੱਗਦੀ ਆ ਤਾਂ ਫੋਨ ਕਰਦੇ ਆ ਤਾਂ ਉੱਥੋਂ ਗੱਡੀਆਂ ਨਿਕਲਣ ਨੂੰ ਇੱਕ ਇੱਕ ਘੰਟਾ ਸਮਾਂ ਲੱਗਦਾ। ਔਰ ਅਸੀਂ ਮੰਗ ਕਰਦੇ ਹਾਂ ਸਰਕਾਰ ਤੋਂ ਵੀ ਘੱਟੋ ਘੱਟ 15-15 ਪਿੰਡਾਂ ਦਾ, 20-20 ਪਿੰਡਾਂ ਦਾ ਜ਼ੋਨ ਬਣਾ ਕੇ ਉੱਥੇ ਇਹ ਦਿਨਾਂ ਦੇ ਵਿੱਚ ਜਦੋਂ ਕਣਕ ਦੀ ਫਸਲ ਪੱਕੀ ਹੁੰਦੀ ਹੈ, ਕੋਈ ਵੀ ਫਸਲ ਦੂਜੀ ਸਾਡੀ ਝੋਨੇ ਦੀ ਫਸਲ ਪੱਕੀ ਹੁੰਦੀ ਆ, ਉਹਨਾਂ ਦਿਨਾਂ ਦੇ ਵਿੱਚ ਜ਼ੋਨ ਬਣਾ ਕੇ 20-20 ਪਿੰਡਾਂ ਦਾ, ਉਹਦੇ ਵਿੱਚ ਸਾਡੀਆਂ ਜਿਹੜੀਆਂ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਖੜਨੀਆਂ ਚਾਹੀਦੀਆਂ, ਤਾਂ ਕਿ ਜੇ ਕਿਸੇ ਨੂੰ ਜ਼ਰੂਰਤ ਹੋਵੇ ਤਾਂ ਇਮੀਡੀਏਟ ਫਾਇਰ ਬ੍ਰਿਗੇਡ ਉੱਥੇ ਪਹੁੰਚ ਕੇ ਉਸ ਆਗੂ ਤੇ ਇਹੋ ਜਿਹੀ ਅਣਸੁਖਾਵੀਂ ਜਿੱਥੇ ਘਟਨਾ ਵਾਪਰਦੀ ਉਹਦੇ ਤੇ ਕਾਬੂ ਪਾਇਆ ਜਾ ਸਕੇ। ਸਾਡੀ ਇਹ ਸਰਕਾਰ ਤੋਂ ਇਹ ਵੀ ਮੰਗ ਆ।
ਇੱਕ ਹੋਰ ਪਿੰਡ ਦੇ ਵਿੱਚ ਕਈ ਏਕੜ ਫਸਲ ਤੇ ਨਾੜ ਨੂੰ ਅੱਗ ਲੱਗਣ ਦਾ ਮਾਮਲਾ ਸਾਹਮਣੇ ਆਇਆ ਹੈ। ਇੱਥੇ ਅੱਗ ਤੇ ਸਥਾਨਕ ਲੋਕਾਂ ਤੇ ਫਾਇਰ ਬ੍ਰਿਗੇਡ ਦੀਆਂ ਟੀਮਾਂ ਦੇ ਵੱਲੋਂ ਕਾਬੂ ਪਾਇਆ ਗਿਆ। ਦੱਸਦੇ ਕਿ ਕਿਸਾਨਾਂ ਨੇ ਕਿਹਾ ਕਿ ਅੱਗ ਲੱਗਣ ਦਾ ਕਾਰਨ ਇੱਥੋਂ ਗੁਜ਼ਰਨ ਵਾਲੇ ਭਾਰਤ ਮਾਲਾ ਪ੍ਰੋਜੈਕਟ ਦਾ ਚੱਲ ਰਿਹਾ ਕੰਮ ਹੈ। ਦੱਸਦੇ ਕਿ ਕਿਸਾਨਾਂ ਨੇ ਕਿਹਾ ਕਿ ਇੱਥੇ ਵੈਲਡਿੰਗ ਦਾ ਕੰਮ ਚੱਲ ਰਿਹਾ ਹੈ, ਜਿਸ ਦੀ ਚਿੰਗਿਆੜੀ ਖੇਤ ਵਿੱਚ ਡਿੱਗਣ ਦੇ ਕਾਰਨ ਇੱਥੇ ਅੱਗ ਲੱਗੀ ਹੈ। ਦੇਖਦੇ ਹੀ ਦੇਖਦੇ ਇਸ ਅੱਗ ਦੀ ਲਪੇਟ ਦੇ ਵਿੱਚ ਕਈ ਏਕੜ ਖੜੀ ਫਸਲ ਅਤੇ ਨਾੜ ਵੀ ਲਪੇਟ ਦੇ ਵਿੱਚ ਆ ਗਿਆ। ਅੱਗ ਲੱਗਣ ਦੇ ਨਾਲ ਫਸਲ ਅਤੇ ਨਾੜ ਸੜ ਕੇ ਸੁਆਹ ਹੋ ਗਿਆ। ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਇਹ ਭਿਆਨਕ ਰੂਹ ਕੰਬਾਊ ਤਸਵੀਰਾਂ ਉਹਨਾਂ ਕਿਸਾਨਾਂ ਦੇ ਲਈ ਹੈ ਜਿਨ੍ਹਾਂ ਦੀ ਇਹ ਜ਼ਮੀਨ ਸੀ। ਤਾਂ ਕਈ ਏਕੜ ਫਸਲ ਜਿਹੜੀ ਹੈ ਸੜ ਕੇ ਸੁਆਹ ਹੋ ਚੁੱਕੀ ਹੈ ਤੇ ਅੱਗ ਲੱਗਣ ਦਾ ਕਾਰਨ ਇੱਥੇ ਕਿਸਾਨਾਂ ਨੇ ਭਾਰਤ ਮਾਲਾ ਪ੍ਰੋਜੈਕਟ ਦੇ ਚੱਲ ਰਹੇ ਕੰਮ ਨੂੰ ਦੱਸਿਆ ਹੈ। ਇਹ ਭਿਆਨਕ ਅੱਗ ਲੱਗਣ ਤੋਂ ਬਾਅਦ ਸਥਾਨਕ ਲੋਕਾਂ ਤੇ ਫਾਇਰ ਬ੍ਰਿਗੇਡ ਨੇ ਬੜੀ ਹੀ ਮੁਸ਼ੱਕਤ ਦੇ ਨਾਲ ਇੱਥੇ ਕਾਬੂ ਪਾਇਆ। ਤਾਂ ਦੱਸਦੇ ਕਿ ਲਗਾਤਾਰ Punjab ਦੇ ਵੱਖ-ਵੱਖ ਖੇਤਰਾਂ ਤੋਂ ਅਜਿਹੀਆਂ ਖਬਰਾਂ ਸਾਹਮਣੇ ਆ ਰਹੀਆਂ ਨੇ, ਜਿੱਥੇ ਕਿ ਖੇਤਾਂ ਦੇ ਵਿੱਚ ਅਜਿਹੀ ਭਿਆਨਕ